ਸਟੂਡੈਂਟਸ, ਕਿਵੇਂ ਹੋ ਜੀ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਪਿਛਲੀ ਕਲਾਸ ਦੇ ਵਿੱਚ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਬਾਰੇ ਪੂਰੀ ਜਾਣਕਾਰੀ ਹਾਸਲ ਕਰ ਚੁੱਕੇ ਹਾਂ ਜੀ। ਤਾਂ ਅੱਜ ਦੀ ਕਲਾਸ ਦੇ ਵਿੱਚ ਅਸੀਂ ਆਪਣੇ ਸੱਤਵੇਂ ਗੁਰੂ ਸ਼੍ਰੀ ਗੁਰੂ ਹਰ ਰਾਏ ਜੀ ਬਾਰੇ ਆਪਣੀ ਜਿਹੜੀ ਉਹ ਜਾਣਕਾਰੀ ਹਾਸਲ ਕਰਾਂਗੇ, ਉਹਨਾਂ ਦੇ ਜਨਮ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੇ ਵਿਆਹ ਬਾਰੇ, ਸੰਤਾਨਾਂ ਬਾਰੇ, ਗੁਰਗੱਦੀ ਬਾਰੇ ਜੋ ਵੀ ਜਾਣਕਾਰੀ ਹੈ ਜੀ ਆਪਾਂ ਹਾਸਿਲ ਕਰਾਂਗੇ। ਤਾਂ ਸਟਾਰਟ ਕਰਦੇ ਹਾਂ ਸਟੂਡੈਂਟਸ। ਸਟੂਡੈਂਟਸ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਸੀ ਜੀ, ਉਹਨਾਂ ਦੇ ਪੁੱਤਰਾਂ ਬਾਰੇ, ਠੀਕ ਹੈ ਜੀ, ਉਹਨਾਂ ਦੇ ਵੰਸ਼ਜ ਬਾਰੇ ਆਪਾਂ। ਤਾਂ ਸਟੂਡੈਂਟਸ, ਇੱਥੇ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀ ਜੋ ਬੱਚੇ ਸੀ, ਦੇਖਦੇ ਹਾਂ ਜੀ। ਇੱਧਰ ਦੇਖੋ ਜੀ, ਗੁਰਦਿੱਤਾ ਸੀ, ਬਾਬਾ ਗੁਰਦਿੱਤਾ ਸੀ, ਅਨੀ ਰਾਏ ਜੀ, ਅਟਲ ਰਾਏ ਜੀ ਅਤੇ ਤਿਆਗਮਲ ਜੀ ਸੀਗੇ, ਠੀਕ ਹੈ ਜੀ। ਅਤੇ ਇੱਕ ਸੀਗੇ ਜੀ ਸੂਰਜਮਲ ਜੀ, ਉਹਨਾਂ ਦੇ ਬਾਰੇ ਇਹਦੇ ਵਿੱਚ ਜੋ ਡਿਟੇਲ ਆ ਉਹ ਨਹੀਂ ਲਿਖਿਆ ਹੋਇਆ ਜੀ। ਸੂਰਜਮਲ ਵੀ ਉਹਨਾਂ ਦੇ ਸੁਪੁੱਤਰ ਸੀਗੇ ਜੀ। ਇਹਨਾਂ ਚਾਰਾਂ ਬਾਰੇ ਆਪਾਂ ਦੇਖਦੇ ਹਾਂ ਪਹਿਲਾਂ, ਠੀਕ ਹੈ ਜੀ। ਅਟਲ ਰਾਏ ਦੇ ਭਰਾ ਸੀ ਜੀ ਸੂਰਜਮਲ, ਠੀਕ ਹੈ ਜੀ। ਤਾਂ ਸਟੂਡੈਂਟਸ, ਆਪਾਂ ਸਟਾਰਟ ਕਰਦੇ ਹਾਂ ਜੀ। ਬਾਬਾ ਗੁਰਦਿੱਤਾ ਸਿੰਘ ਜੀ ਦੇ ਅੱਗੇ ਦੋ ਬੱਚੇ ਸੀ, ਧੀਰਮਲ ਅਤੇ ਹਰ ਰਾਏ ਜੀ, ਠੀਕ ਹੈ ਜੀ। ਹਰ ਰਾਏ ਜੀ ਜੋ ਆਪਣੇ ਅੱਗੇ ਜਾ ਕੇ ਬਣੇ ਹੈ ਜੀ ਸੱਤਵੇਂ ਗੁਰੂ, ਅਤੇ ਉਹਨਾਂ ਦਾ ਗੁਰੂ ਕਾਲ ਜੀ ਹੋਇਆ ਸਟਾਰਟ ਹੋਇਆ ਜੀ ਸੋਲਾਂ ਸੌ ਪੰਤਾਲੀ ਤੋਂ ਸੋਲਾਂ ਸੌ ਇਕਾਹਠ ਈਸਵੀ ਵਿੱਚ, ਠੀਕ ਹੈ ਜੀ। ਅਤੇ ਸਟੂਡੈਂਟਸ, ਹਰ ਰਾਏ ਗੁਰੂ ਜੀ ਦੇ ਅੱਗੇ ਦੋ ਬੇਟੇ ਸੀ, ਇੱਕ ਰਾਮ ਰਾਏ ਜੀ ਅਤੇ ਇੱਕ ਹਰਕ੍ਰਿਸ਼ਨ ਜੀ ਸੀ। ਤਾਂ ਜਿਹੜੇ ਹਰਕ੍ਰਿਸ਼ਨ ਜੀ ਸੀ ਉਹ ਬਣੇ ਜੀ ਆਪਣੇ ਅੱਠਵੇਂ ਗੁਰੂ, ਠੀਕ ਹੈ ਜੀ। ਅੱਠਵੇਂ ਗੁਰੂ ਬਣੇ ਸੀ, ਉਹਨਾਂ ਨੂੰ ਬਾਲ ਗੁਰੂ ਕਿਹਾ ਜਾਂਦਾ ਹੈ। ਅਤੇ ਉਹਨਾਂ ਦੇ ਆਖਰੀ ਸ਼ਬਦ ਸੀ ਬਾਬਾ ਬਕਾਲਾ, ਅਤੇ ਬਾਬਾ ਬਕਾਲਾ ਤੋਂ ਆਪਾਂ ਨੂੰ ਨੌਵੇਂ ਗੁਰੂ ਆਪਣੇ ਮਿਲੇ ਜੀ ਗੁਰੂ ਤੇਗ ਬਹਾਦਰ ਜੀ, ਠੀਕ ਹੈ ਜੀ। ਤੇਗ ਬਹਾਦਰ ਜੀ ਨੌਵੇਂ ਗੁਰੂ, ਠੀਕ ਹੈ ਜੀ। ਫਿਰ ਨੌਵੇਂ ਗੁਰੂ ਤੋਂ ਆਪਾਂ ਨੂੰ ਮਿਲੇ ਜੀ ਆਪਣੇ ਦਸਵੇਂ ਗੁਰੂ, ਠੀਕ ਹੈ ਜੀ, ਗੁਰੂ ਗੋਬਿੰਦ ਸਿੰਘ ਜੀ। ਅਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਆਪਾਂ ਨੂੰ ਆਪਣੇ ਗਿਆਰ੍ਹਵੇਂ ਗੁਰੂ ਮਿਲੇ ਗੁਰੂ ਗ੍ਰੰਥ ਸਾਹਿਬ ਜੀ, ਠੀਕ ਹੈ ਸਟੂਡੈਂਟਸ। ਇਸੇ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਜਿਹੜਾ ਉਹ ਸਿਲਸਿਲਾ ਚੱਲਿਆ ਅਤੇ ਇੱਥੇ ਹੀ ਗੁਰਗੱਦੀ ਜਿਹੜੀ ਉਹ ਰਹੀ, ਠੀਕ ਹੈ ਜੀ। ਤਾਂ ਇਹ ਸੀ ਸਟੂਡੈਂਟਸ ਆਪਣਾ ਇਸ ਚਾਰਟ ਬਾਰੇ ਤੁਹਾਨੂੰ ਸਮਝਾਉਣ ਦਾ ਇਹ ਮਕਸਦ ਸੀ। ਤਾਂ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਾਰੇ, ਸੋਰੀ, ਗੁਰੂ ਹਰ ਰਾਏ ਜੀ ਦੇ ਬਾਰੇ, ਠੀਕ ਹੈ ਜੀ, ਜਿਹੜੇ ਆਪਣੇ ਹੈਗੇ ਆ ਜੀ ਸੱਤਵੇਂ ਗੁਰੂ ਜੀ, ਠੀਕ ਹੈ ਜੀ। ਸੱਤਵੇਂ ਗੁਰੂ ਜੀ ਹਨ ਆਪਣੇ ਗੁਰੂ ਹਰ ਰਾਏ ਜੀ। ਤੇ ਸਟੂਡੈਂਟ, ਸਟਾਰਟ ਕਰਦੇ ਹਾਂ ਜੀ। ਗੁਰੂ ਹਰ ਰਾਏ ਜੀ ਆਪਣੇ ਹੈ ਜੀ ਸੱਤਵੇਂ ਗੁਰੂ, ਠੀਕ ਹੈ ਜੀ। ਅਤੇ ਉਹਨਾਂ ਦਾ ਜਨਮ ਹੋਇਆ ਹੈ ਜੀ ਤੀਹ ਅਤੇ ਸੋਲਾਂ। ਸਟੂਡੈਂਟਸ, ਇਸ ਗੱਲ ਦੇ ਵਿੱਚ ਨਾ ਥੋੜ੍ਹੀ ਜਿਹੀ ਕਨਫਿਊਜ਼ਨ ਹੈ, ਤੀਹ ਔਰ ਸੋਲਾਂ ਮਤਲਬ ਹੈ ਜਨਵਰੀ ਦੇ ਵਿੱਚ, ਪਰ ਇਸ ਤੀਹ ਅਤੇ ਸੋਲਾਂ ਦੇ ਵਿੱਚ ਥੋੜ੍ਹਾ ਜਿਹਾ ਕਨਫਿਊਜ਼ਨ ਹੈ।
ਤੀਹ ਜਾਂ ਸੋਲਾਂ, ਮਤਲਬ ਕਿ ਜੇ ਪੇਪਰ ਦੇ ਵਿੱਚ ਤੀਹ ਆ ਜਾਏਗਾ, ਤੀਹ ਜਨਵਰੀ ਸੋਲਾਂ ਸੌ ਤੀਹ ਈਸਵੀ, ਤਾਂ ਤੁਸੀਂ ਉਹ ਵੀ ਸਹੀ ਕਰਨਾ ਹੈ। ਤਾਂ ਜੇ ਸਟੂਡੈਂਟਸ ਆਪਣੇ ਕੋਲ ਆ ਜਾਏਗਾ ਤੀਹ ਸੋਲਾਂ ਜਨਵਰੀ ਸੋਲਾਂ ਸੌ ਤੀਹ ਈਸਵੀ, ਤਾਂ ਉਹ ਵੀ ਆਪਾਂ ਸਹੀ ਕਰ ਸਕਦੇ ਹਾਂ। ਜੇ ਆਪਣੇ ਕੋਲ ਦੋਨੇ ਏ ਅਤੇ ਬੀ ਦੇ ਵਿੱਚ ਆਪਸ਼ਨ ਆ ਜੇ, ਤਾਂ ਆਪਾਂ ਬੋਥ ਏ ਐਂਡ ਬੀ ਜਿਹੜਾ ਉਹ ਲਗਾਵਾਂਗੇ, ਤਾਂ ਇਹ ਆਪਣਾ ਸਹੀ ਹੋਏਗਾ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਇਸ ਨੂੰ ਪੇਪਰ ਦੇ ਵਿੱਚ ਕਰ ਸਕਦੇ ਹਾਂ। ਤਾਂ ਉਹਨਾਂ ਦਾ ਜਨਮ ਹੋਇਆ ਸੀ ਜੀ ਕੀਰਤਪੁਰ ਸਾਹਿਬ ਵਿਖੇ। ਕੀਰਤਪੁਰ ਸਾਹਿਬ ਵਿਖੇ, ਜਿਹੜਾ ਜੀ ਕੀਰਤਪੁਰ ਸਾਹਿਬ ਆ ਜੀ, ਉਹ ਸੀਗਾ ਆਪਣੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਥਾਪਿਤ ਕੀਤਾ ਸੀ ਕੀਰਤਪੁਰ ਸਾਹਿਬ ਸੋਲਾਂ ਸੌ ਸਤਾਈ ਈਸਵੀ ਦੇ ਵਿੱਚ। ਉਹਨਾਂ ਨੇ ਆਪਣੇ ਜਿਹੜਾ ਲਾਸਟ ਦੇ ਨੌ ਸਾਲ ਜੀ ਇੱਥੇ ਬਤੀਤ ਕੀਤੇ ਸੀ ਅਤੇ ਇੱਥੇ ਹੀ ਆਪਣੇ ਜੋ ਸੱਤਵੇਂ ਗੁਰੂ ਹੈ ਜੀ, ਉਹਨਾਂ ਦਾ ਜਿਹੜਾ ਜੀ ਉਹ ਜਨਮ ਹੋਇਆ ਸੀ। ਠੀਕ ਹੈ ਜੀ। ਅਤੇ ਸਟੂਡੈਂਟਸ, ਨੈਕਸਟ ਹੈ ਜੀ, ਇਹ ਹੈਗਾ ਜ਼ਿਲ੍ਹਾ ਰੂਪਨਗਰ। ਠੀਕ ਹੈ ਜੀ, ਰੋਪੜ ਦੇ ਵਿੱਚ ਹੈ ਜ਼ਿਲ੍ਹਾ ਰੂਪਨਗਰ। ਅਤੇ ਉਹਨਾਂ ਦੇ ਪਿਤਾ ਦਾ ਨਾਮ ਹੈ ਜੀ, ਪਿਤਾ ਦਾ ਨਾਮ ਸੀ ਉਹਨਾਂ ਦਾ ਜੀ ਬਾਬਾ ਗੁਰਦਿੱਤਾ ਜੀ। ਠੀਕ ਹੈ ਜੀ, ਜੋ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਹਿਲੇ ਪੁੱਤਰ ਸੀਗੇ ਬਾਬਾ ਗੁਰਦਿੱਤਾ ਜੀ, ਦਮੋਦਰੀ ਮਾਤਾ ਦੇ ਬੱਚੇ ਸੀ ਜੀ, ਉਹ ਪਹਿਲੇ ਪੁੱਤਰ ਸੀ ਉਹਨਾਂ ਦੇ ਬਾਬਾ ਗੁਰਦਿੱਤਾ ਜੀ। ਅਤੇ ਉਹਨਾਂ ਦਾ ਜੋ ਬੇਟਾ ਸੀਗਾ ਗੁਰੂ ਹਰ ਰਾਏ ਜੀ, ਉਹ ਸੱਤਵੇਂ ਗੁਰੂ ਬਣੇ ਸੀਗੇ। ਠੀਕ ਹੈ ਜੀ, ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਗੁਰਗੱਦੀ ਦਿੱਤੀ ਸੀ। ਅਤੇ ਮਾਤਾ ਹੈ ਜੀ ਨਿਹਾਲ ਕੌਰ, ਅਤੇ ਇਹਨਾਂ ਨੂੰ ਅਨੰਤੀ ਦੇਵੀ ਜੀ ਵੀ ਕਿਹਾ ਜਾਂਦਾ ਹੈ। ਨਿਹਾਲ ਕੌਰ ਅਤੇ ਅਨੰਤੀ ਦੇਵੀ ਦੋ ਨਾਵਾਂ ਨਾਲ ਇਹਨਾਂ ਦੀ ਮਾਤਾ ਨੂੰ ਆਪਾਂ ਜਾਣਦੇ ਹਾਂ। ਠੀਕ ਹੈ ਜੀ, ਇਹਨਾਂ ਦੀ ਪਤਨੀ ਹੈ ਜੀ ਮਾਤਾ ਸੁਲੱਖਣੀ ਜੀ, ਅਤੇ ਉਹਨਾਂ ਨੂੰ ਕ੍ਰਿਸ਼ਨ ਕੌਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਮਾਤਾ ਸੁਲੱਖਣੀ ਅਤੇ ਕ੍ਰਿਸ਼ਨ ਕੌਰ ਦੋਨੇ ਹੀ ਸਹੀ ਹਨ। ਠੀਕ ਹੈ ਜੀ, ਅਤੇ ਇਹ ਉੱਤਰ ਪ੍ਰਦੇਸ਼ ਦੇ ਅਨੂਪ ਸ਼ਹਿਰ ਵਿੱਚ ਕੀ ਹੈ, ਦਇਆ ਰਾਮ ਜੀ ਦੀ ਬੇਟੀ ਦਇਆ ਰਾਮ ਜੀ ਦੀ ਬੇਟੀ ਜੀ ਸਨ। ਠੀਕ ਹੈ ਜੀ, ਅਤੇ ਪੁੱਤਰ ਇਹਨਾਂ ਦੇ ਦੋ ਹੋਏ ਸੀ ਜੀ, ਰਾਮ ਰਾਏ ਜੀ ਅਤੇ ਹਰਕ੍ਰਿਸ਼ਨ ਜੀ। ਠੀਕ ਹੈ ਜੀ, ਦੋ ਇਹਨਾਂ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ ਸੀ, ਰਾਮ ਰਾਏ ਤੇ ਅਤੇ ਹਰਕ੍ਰਿਸ਼ਨ ਜੀ। ਠੀਕ ਹੈ ਜੀ, ਇਹਨਾਂ ਦਾ ਗੁਰਗੱਦੀ ਕਾਲ ਸੀਗਾ ਜੀ ਸੋਲਾਂ ਸੌ ਪੰਤਾਲੀ ਤੋਂ ਸੋਲਾਂ ਸੌ ਇਕਾਹਠ ਈਸਵੀ ਤੱਕ। ਠੀਕ ਹੈ ਜੀ, ਸੋਲਾਂ ਸੌ ਪੰਤਾਲੀ ਤੋਂ ਸੋਲਾਂ ਸੌ ਇਕਾਹਠ ਈਸਵੀ ਤੱਕ ਦਾ, ਸਿਕਸਟੀਨ ਫੋਰਟੀ ਫਾਈਵ ਤੋਂ ਸਿਕਸਟੀਨ ਸਿਕਸਟੀ ਵਨ ਤੱਕ ਦਾ। ਠੀਕ ਹੈ ਜੀ, ਅਤੇ ਇਹਨਾਂ ਦੇ ਜੋ ਗੁਰਗੱਦੀ ਕਾਲ ਹੈ ਜੀ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਸ਼ਾਂਤੀ ਦਾ ਕਾਲ ਕਹਿੰਦੇ ਹਾਂ। ਅਤੇ ਇਹਨਾਂ ਬਾਰੇ ਇੱਕ ਹੋਰ ਜਿਹੜੀ ਬਹੁਤ ਜ਼ਿਆਦਾ ਇੰਪੋਰਟੈਂਟ ਗੱਲ ਹੈ ਜੀ, ਇਹ ਪਹਿਲੇ ਗੁਰੂ ਸਨ ਜਿਨ੍ਹਾਂ ਦਾ ਕੀਰਤਪੁਰ ਵਿਖੇ ਹੀ ਜਨਮ ਹੋਇਆ ਸੀ। ਠੀਕ ਹੈ ਜੀ, ਕੀਰਤਪੁਰ ਵਿਖੇ ਜਨਮ ਅਤੇ ਜੋਤੀ ਜੋਤ ਵੀ ਕੀਰਤਪੁਰ ਕੀਰਤਪੁਰ ਵਿਖੇ ਹੀ ਹੋਏ ਸੀਗੇ। ਅਤੇ ਇਹ ਜੋ ਸੀਗੇ ਜੀ, ਇਹ ਸੋਲਾਂ ਛੇ ਅਕਤੂਬਰ ਨੂੰ ਛੇ ਅਕਤੂਬਰ ਨੂੰ ਸੋਲਾਂ ਸੌ ਇਕਾਹਠ ਈਸਵੀ ਦੇ ਵਿੱਚ ਕੀਰਤਪੁਰ ਵਿਖੇ ਹੀ ਜੋਤੀ ਜੋਤ ਸਮਾ ਗਏ ਸੀ। ਇਹ ਪਹਿਲੇ ਗੁਰੂ ਸੀ ਜਿਨ੍ਹਾਂ ਦਾ ਜਨਮ ਵੀ ਕੀਰਤਪੁਰ ਵਿਖੇ ਹੋਇਆ ਸੀ ਅਤੇ ਜਿਨ੍ਹਾਂ ਦਾ ਜਿਹੜਾ ਸੀ ਜੋਤੀ ਜੋਤ ਵੀ ਉਹ ਕੀਰਤਪੁਰ ਵਿਖੇ ਸਮਾ ਗਏ ਸੀ। ਅਤੇ ਉਹ ਆਪਣੇ ਜਿਹੜੇ ਆਪਾਂ ਨੂੰ ਛੋਟੇ ਪੁੱਤਰ ਨੂੰ ਉਹਨਾਂ ਨੇ ਸੀ ਕਿ ਗੁਰਗੱਦੀ ਜਿਹੜੀ ਉਹ ਦੇ ਦਿੱਤੀ ਸੀ, ਜੋ ਕਿ ਆਪਣੇ ਅੱਠਵੇਂ ਗੁਰੂ ਬਣੇ ਸਨ ਜੀ ਅੱਗੇ ਜਾ ਕੇ। ਠੀਕ ਹੈ ਜੀ, ਤਾਂ ਸਟੂਡੈਂਟਸ, ਇਹ ਸੀਗਾ ਜੀ ਆਪਣਾ ਗੁਰੂ ਗੁਰੂ ਹਰ ਰਾਏ ਬਾਰੇ ਜੀ, ਠੀਕ ਹੈ ਜੀ। ਉਹ ਕੀਰਤਪੁਰ ਦੇ ਵਿੱਚ ਹੀ ਉਹਨਾਂ ਦਾ ਜਨਮ ਹੋਇਆ ਸੀ ਸਟੂਡੈਂਟਸ, ਕੀਰਤਪੁਰ ਦੇ ਵਿੱਚ ਹੀ ਉਹ ਜੋਤੀ ਜੋਤ ਸਮਾ ਗਏ ਸੀ। ਇਹਨਾਂ ਬਾਰੇ ਇੰਪੋਰਟੈਂਟ ਗੱਲ ਹੈ ਕਿ ਇਸ ਜਿਹੜਾ ਗੁਰਗੱਦੀ ਦਾ ਕਾਲ ਹੈ, ਇਸ ਨੂੰ ਸ਼ਾਂਤੀ ਦਾ ਕਾਲ ਕਿਹਾ ਜਾਂਦਾ ਸੀ, ਠੀਕ ਹੈ ਸਟੂਡੈਂਟਸ। ਤਾਂ thank you so much students. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ please like, share and subscribe ਜ਼ਰੂਰ ਕਰਿਓ। Thank you.